Pendu Podcast ਦੇਖ ਰਹੇ ਸਾਰੇ ਹੀ ਸਰੋਤਿਆਂ ਦਾ ਸਵਾਗਤ ਕਰਦੇ ਹਾਂ। ਅੱਜ ਦੀ ਪੋਡਕਾਸਟ ਦੇ ਵਿੱਚ ਇੱਕ ਅਜਿਹੀ ਇਮਾਰਤ ਲੈ ਕੇ ਆ ਰਹੇ ਹਾਂ ਤੁਹਾਡੇ ਸਾਹਮਣੇ, ਪੁਰਾਤਨ ਇਮਾਰਤ ਜਿਹੜੀ ਕਿ ਕਰੀਬ ਸੌ ਸਾਲ ਤੱਕ ਅ, ਜਿਹੜੀ ਉਹਦੀ ਮਨਿਆਦ ਆ ਪਹੁੰਚਣ ਜਾ ਰਹੀ ਹੈਗੀ। ਛਿਆਨਵੇਂ ਸਤਾਨਵੇਂ ਸਾਲ ਅ, ਦੀ ਇਹ ਮਸਜਿਦ, ਪੁਰਾਤਨ ਮਸਜਿਦ, ਇਹ ਪਿੰਡ ਬੀਰਾਂਵੱਦੀ, ਜ਼ਿਲ੍ਹਾ ਫਤਿਹਾਬਾਦ, Haryana ਏ ਦੇ ਵਿੱਚ ਹੈ। ਤੇ ਜਿੰਨਾ ਕੁ ਪਿੰਡ ਦੇ ਬਜ਼ੁਰਗਾਂ ਤੋਂ ਅ, ਇਸ ਮਸਜਿਦ ਬਾਰੇ ਅ, ਜਾਣਨ ਦੀ ਕੋਸ਼ਿਸ਼ ਕੀਤੀ, ਉਹਨਾਂ ਦੇ ਦੱਸਣ ਦੇ ਮੁਤਾਬਿਕ ਇਹ ਜਿਹੜੀ ਮਸਜਿਦ ਆ, ਇਹੋ ਜਿਹੀਆਂ ਤਿੰਨ ਤੋਂ ਚਾਰ ਮਸਜਿਦ ਹੀ ਸੀਗੀਆਂ ਉਸ ਟਾਈਮ ਦੇ ਵਿੱਚ, ਜਿਹੜੀਆਂ ਕਿ ਇੰਨੀਆਂ ਵੱਡੀਆਂ ਮਸਜਿਦ ਸੀਗੀਆਂ। ਜੇ ਗੱਲ ਕਰੀਏ ਇਸ ਇਲਾਕੇ ਦੀ, ਤੇ ਇਹ ਮਸਜਿਦ ਆ ਜਿਹੜੀ, ਇਹ ਸਤਾਨਵੇਂ ਸਾਲ ਇਹਨੂੰ ਅ, ਤਕਰੀਬਨ ਹੋ ਗਏ। ਪਿੰਡ ਦੇ ਲੋਕਾਂ ਤੋਂ ਇਹ ਸੁਣਨ ਨੂੰ ਮਿਲਿਆ ਵੀ ਜਿਹਦੀ ਇਸ ਮਸਜਿਦ ਦੀ ਉਸਾਰੀ ਹੈਗੀ, ਉਹ ਸੱਠ ਸਾਲ ਚੱਲਣੀ ਸੀਗੀ, ਕਹਿੰਦੇ ਸੱਠ ਸਾਲ ਦੇ ਵਿੱਚ ਜਾ ਕੇ ਤਿਆਰ ਹੋਣੀ ਸੀਗੀ। ਪਰ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਹੋਈ, ਉਦੋਂ ਤਕਰੀਬਨ ਇਹਨੂੰ ਵੀਹ ਕੁ ਸਾਲ ਹੋਏ ਸੀਗੇ, ਇਹਦਾ ਕੰਮ ਚੱਲ ਰਿਹਾ ਸੀ, ਉਸਾਰੀ ਚੱਲ ਰਹੀ ਸੀਗੀ। ਪਰ ਵੰਡ ਹੋਣ ਕਰਕੇ ਇਹ ਜਿਹੜਾ ਕੰਮ ਸੀਗਾ ਇਹਦਾ, ਉਹ ਅਧੂਰਾ ਰਹਿ ਗਿਆ ਸੀ। ਤੇ ਤੁਹਾਨੂੰ ਹੋਰ ਵੀ ਅੰਦਰੋਂ Video ਦਿਖਾਵਾਂਗੇ, ਦੇਖੋ ਅਹ ਵੀ ਜਿਹੜੀ ਇਹ ਬਣਾਵਟ ਹੈਗੀ, ਪੁਰਾਤਨ ਇਮਾਰਤਾਂ ਦੀ ਬਣਾਵਟ ਹੈ ਜਿਹੜੀ, ਉਹ ਇਹੀ ਹੁੰਦੀ ਸੀਗੀ। ਤੇ ਪਰ ਇਹਦੀ ਬੁਨਿਆਦ ਦੇਖੀਏ ਤਾਂ ਇਹ ਕਿਤੇ ਨਾ ਕਿਤੇ ਬਹੁਤ ਜ਼ਿਆਦਾ ਹੈ। ਜੇ ਆਪਾਂ ਗੱਲ ਕਰੀਏ ਵੀ ਆਮ ਆਪਾਂ ਘਰ ਬਣਾਉਣੇ ਹੈਗੇ, ਤਾਂ ਉਹਦੀ ਬੁਨਿਆਦ ਦਸ ਤੋਂ ਪੰਦਰਾਂ ਸਾਲ ਦੇ ਬਾਅਦ ਕਿਤੇ ਨਾ ਕਿਤੇ ਆਪਣੇ ਮਨ ਦੇ ਵਿੱਚ ਲੱਗਣ ਲੱਗ ਜਾਂਦਾ ਗਾ ਵੀ ਯਾਰ ਇਹ ਕਿਤੇ ਤੇੜ ਛੱਡ ਗਈ, ਇਹ ਪਤਾ ਨਹੀਂ ਕਿੰਨਾ ਕੁ ਟਾਈਮ ਕੱਢੂਗੀ। ਪਰ ਇਹ ਜੇ ਦੇਖੀਏ ਆਪਾਂ ਵੀ ਇਹ ਸੌ ਸਾਲ ਹੋਣ ਜਾ ਰਿਹਾ ਇਸ ਇਮਾਰਤ ਨੂੰ, ਤੇ ਪਰ ਇਹ ਹੁਣ ਕਿਤੇ ਨਾ ਕਿਤੇ ਜਾ ਕੇ ਥੋੜ੍ਹੀ ਬਹੁਤੀ ਇਹਦੇ ਵਿੱਚ ਅਹ, ਤੇੜਾਂ ਕਹਿ ਲਈਏ ਆਉਣੀਆਂ ਸ਼ੁਰੂ ਹੋ ਗਈਆਂ। ਪਰ ਫਿਰ ਵੀ ਉੱਨੀ ਸੌ ਸੰਤਾਲੀ ਦੇ ਵਿੱਚ ਕਹਿੰਦੇ ਵੀ ਜਦੋਂ ਮੁਸਲਮਾਨ ਭਾਈਚਾਰੇ ਦੀ ਕਹਿੰਦੇ ਅਹ, ਜਿੰਨੀ ਕੁ ਇੱਥੇ ਆਬਾਦੀ ਸੀਗੀ, ਕੋਈ ਜ਼ਿਆਦਾ ਆਬਾਦੀ ਨਹੀਂ, ਉਦੋਂ ਦੋ ਢਾਈ ਸੌ ਵੋਟ ਦੀ ਆਬਾਦੀ ਸੀ ਉਹਨਾਂ ਅਹ, ਸਮਿਆਂ ਦੇ ਵਿੱਚ, ਤੇ ਜਿਹਦੇ ਵਿੱਚ ਕੁਛ ਮੁਸਲਮਾਨ ਭਾਈਚਾਰਾ ਵੀ ਸੀਗਾ। ਪਰ ਉਹ ਜਦੋਂ ਛੱਡ ਕੇ ਚਲੇ ਗਏ, ਉਸ ਤੋਂ ਬਾਅਦ ਪਿੰਡ ਵਾਸੀਆਂ ਨੇ ਇਸ ਦੀ ਕੇਅਰ ਬਹੁਤ ਕੀਤੀ। ਕਿਉਂਕਿ ਜੇ ਦੇਖੀਏ ਆਪਾਂ ਇੰਨੀ ਪੁਰਾਣੀ ਇਮਾਰਤ ਆ ਜਿਹੜੀ, ਦੇਖੋ ਜਿਵੇਂ ਆਹ ਕੰਧ ਦੇਖ ਲਈਏ ਆਪਾਂ, ਦੇਖੋ ਜੇ ਆਹ ਦੇਖੀਏ ਵੀ ਘੱਟੋ ਘੱਟ ਇਹ ਦੋ ਫੁੱਟ ਦੇ ਕਰੀਬ ਇਹ ਜਿਹੜੀ ਇਹ ਕੰਧ ਦੀ ਚਿਣਾਈ ਹੈਗੀ, ਤੇ ਇਹਦੀ ਕੇਅਰ ਸੀਗੀ ਜਿਹੜੀ ਪਿੰਡ ਵਾਲਿਆਂ ਨੇ ਬਹੁਤ ਕੀਤੀ।
ਪਿੰਡ ਵਾਲਿਆਂ ਦੀ ਕੇਅਰ ਦੀ ਸਦਕੇ ਹੀ ਇਹ ਜਿਹੜੀ ਸੀਗੀ ਹੁਣ ਤੱਕ ਇਹ ਇੰਨੀ ਵਧੀਆ। ਅੱਛਾ, ਜੇ ਗੱਲ ਕਰੀਏ ਵੀ ਉਦੋਂ ਜਿਵੇਂ ਬਜ਼ੁਰਗ ਦੱਸਦੇ ਆ, ਉਦੋਂ ਉਸ ਸਮੇਂ ਦੇ ਅਕੋਰਡਿੰਗ ਜੇ ਦੇਖੀਏ ਤਾਂ ਬਜ਼ੁਰਗ ਬਹੁਤ ਸਿਆਣੇ ਹੁੰਦੇ ਸੀਗੇ। ਇਹ ਜਿਹੜੀ ਮਸਜਿਦ ਸੀਗੀ, ਇਹ ਪਿੰਡ ਦੇ ਜਿਹੜਾ ਲੇਵਲ ਸੀਗਾ, ਜਿੱਥੇ ਅੱਜ ਦੇ ਟਾਈਮ ਦੇ ਵਿੱਚ ਵੀ ਗਲੀਆਂ ਦਾ ਲੇਵਲ ਆ, ਉਹ ਤੋਂ ਵੀ ਇਹ ਕਿਤੇ ਨਾ ਕਿਤੇ ਦਸ ਤੋਂ ਬਾਰਾਂ ਫੁੱਟ ਦੀ ਉਚਾਈ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਇਹ ਪਿੰਡ ਦੇ ਨੇੜੇ ਆ ਜਿਹੜਾ ਘੱਗਰ ਦਰਿਆ ਵਹਿੰਦਾ ਹੈਗਾ ਤੇ ਉਹ ਕਈ ਵਾਰੀ ਜਦੋਂ ਆਪਦੇ ਉਫਾਨ ਤੇ ਆ ਜਾਂਦਾ ਤੇ ਹੋਰ ਸਾਰੇ ਕਿਤੇ ਇਸ ਪਿੰਡ ਦੇ ਆਸੇ-ਪਾਸੇ ਪਾਣੀ ਖੜ ਜਾਂਦਾ, ਪਰ ਇਹ ਮਸਜਿਦ ਦੇ ਵਿੱਚ ਪਾਣੀ ਨਹੀਂ ਵੜਦਾ ਸੀਗਾ। ਕਹਿੰਦੇ ਇਸ ਕਰਕੇ ਇਹ ਥੋੜ੍ਹਾ ਜਿਹਾ ਉੱਚੀ ਬਣਾਈ ਹੋਈ ਸੀਗੀ। ਤੇ ਉਦੋਂ ਤਕਰੀਬਨ ਘਰ ਵੀ ਬਸ ਇਸ ਮਸਜਿਦ ਦੇ ਆਸ-ਪਾਸ ਸੱਠ ਸੱਠ ਸੱਤਰ ਸੱਤਰ ਫੁੱਟ ਦੇ ਘੇਰੇ ਦੇ ਵਿੱਚ ਇੰਨੇ ਕੁ ਹੀ ਘਰ ਸੀਗੇ।
ਹਨਾ ਜਸਪ੍ਰੀਤ, ਆਹ ਦੇਖ ਬਈ ਹਨਾ, ਜਿਵੇਂ ਪੁਰਾਣੀ ਆ ਪਰ ਹੁਣ ਇਹਦੇ ਵਿੱਚ ਤਰੇੜਾਂ ਆ ਚੁੱਕੀਆਂ। ਕਿਤੇ ਨਾ ਕਿਤੇ ਪਿੰਡ ਵਾਸੀ ਇਹ ਵੀ ਕਹਿ ਰਹੇ ਸੀ ਕਿ ਹੁਣ ਇਹਦਾ ਡਿੱਗਣ ਦਾ ਖਤਰਾ ਥੋੜਾ ਜਿਹਾ।
ਹਾਂ ਹਾਂ ਬਿਲਕੁਲ ਗੁਰਮੀਤ, ਵੀ ਜੇ ਦੇਖੀਏ ਇਸ ਮਸਜਿਦ ਦੀ ਕੇਅਰ ਤਾਂ ਬਹੁਤ ਹੋਈ, ਪਰ ਕਿਤੇ ਨਾ ਕਿਤੇ ਜਿਹੜੀ ਚੀਜ਼ ਦੀ ਬੁਨਿਆਦ ਹੁੰਦੀ ਹੈ ਉਹ ਇੱਕ ਨਾ ਇੱਕ ਦਿਨ ਜਾ ਕੇ ਉਹ ਖਤਮ ਤਾਂ ਹੋਣੀ ਹੁੰਦੀ ਹੈ। ਤੇ ਜੇ ਹੁਣ ਦੇਖੀਏ ਵੀ ਇਹਦੇ ਵਿੱਚ ਜੇ ਆਹ ਪਾਸਾ ਦਿਖਾਓ, ਜਿਵੇਂ ਹੁਣ ਤੇੜ ਹੈਗੀ ਜਿਹੜੀ ਬਹੁਤ ਆ ਰਹੀ ਹੈਗੀ, ਇਹ ਕਿਤੇ ਨਾ ਕਿਤੇ ਹੁਣ ਪਿੰਡ ਦੇ ਵਿੱਚ ਜਿਹੜੇ ਸਿਆਣੇ ਬਜ਼ੁਰਗ ਨੇ ਉਹ ਵਿਚਾਰਾਂ ਕਰਦੇ ਨੇਗੇ ਬੈਠੇ ਸੱਥ 'ਚ ਵੀ ਇਹਦੇ ਮਸਜਿਦ ਦੇ ਨੇੜੇ ਤੇੜੇ ਜਾਂ ਕਿਤੇ ਵੀ ਕੋਈ ਜ਼ਿਆਦਾ ਕੋਈ ਉਹ ਨਾ ਹੋਵੇ, ਰਸ਼ ਨਾ ਰਹੇ। ਤੇ ਕਈ ਵਾਰੀ ਇਮਾਰਤ ਦਾ, ਪੁਰਾਤਨ ਇਮਾਰਤ ਦਾ ਖਾਸ ਕਰਕੇ ਕੋਈ ਪਤਾ ਨਹੀਂ ਹੁੰਦਾ।
ਹਨਾ। ਇਹ ਦੇਖ ਜਸਪ੍ਰੀਤ ਕਿ ਘੱਟੋ ਘੱਟ ਅੱਧੇ ਇੰਚ ਇੰਚ ਵਾਂਗੂ ਤਰੇੜ ਆ ਚੁੱਕੀ ਆ ਉਰੇ ਹਨਾ।
ਹੂੰ
ਤੇ ਬਾਕੀ ਜੇ ਆਪਾਂ ਗੱਲ ਕਰੀਏ ਕਿ ਉਹਨਾਂ ਟਾਈਮਾਂ ਦੇ ਵਿੱਚ ਚਿਨਾਈ ਵੀ ਮਿੱਟੀ 'ਚ ਕੀਤੀ ਹੋਈ ਆ।
ਚਨਾਈ ਵੀ ਮਿੱਟੀ ਤੇ। ਆਹ ਦੇਖ ਗੁਰਮੀਤ ਵੀ ਆਹ ਆਹ ਦੇਖ, ਆਹ ਜਿਹੜੀ ਗੋਲਾਈ ਦੇ ਵਿੱਚ ਇਹ ਕੰਧ ਬਣਾਈ ਦੇਖ, ਇਹ ਨੌ ਇੰਚੀ ਦੇ ਉੱਪਰ ਇੱਕ ਨੌ ਇੰਚੀ ਹੈ। ਇਹ ਜਿਹੜੀ ਚਨਾਈ ਸੀਗੀ, ਇਹ ਚਨਾਈ ਬਹੁਤ ਮੋਟੀ ਕੰਧ ਲੈ ਕੇ ਜਾਂਦੇ ਹੁੰਦੇ ਸੀਗੇ ਉਦੋਂ। ਤੇ ਜੇ ਹੁਣ ਆਪਣੀ ਗੱਲ ਕੰਪਲੀਟ ਕਰਾਂ ਮੈਂ ਪਿੱਛੇ ਵੀ ਉੱਨੀ ਸੌ ਸੰਤਾਲੀ ਦੇ ਬਾਅਦ, ਵੰਡ ਤੋਂ ਬਾਅਦ ਜਿਹੜਾ ਸੀਗਾ ਵੀ ਮੁਸਲਮਾਨ ਭਾਈਚਾਰਾ ਇੱਥੋਂ ਚਲਾ ਗਿਆ ਸੀਗਾ। ਇਸ ਮਸਜਿਦ ਦੇ ਵਿੱਚ ਕੋਈ ਜ਼ਿਆਦਾ ਨਹੀਂ ਹੁਣ ਮੁਸਲਮਾਨ ਭਾਈਚਾਰਾ, ਪਿੰਡ ਵਾਸੀਆਂ ਤੋਂ ਸੁਣਨ ਚ ਆਇਆ ਵੀ ਉਹ ਆ ਕੇ ਜਾਂਦੇ ਨੇਗੇ ਥੋੜ੍ਹੇ ਦਿਨਾਂ ਬਾਅਦ ਤੇ ਇਹਦੀ ਟੇਕ ਕੇਅਰ, ਸਾਫ਼ ਸਫਾਈ ਆ ਜਿਹੜੀ ਉਹ ਕਰਕੇ ਜਾਂਦੇ ਨੇ। ਸੋ ਇਹ ਬਹੁਤ ਵਧੀਆ ਗੱਲ ਹੈਗੀ ਜਿਹੜੀ ਵੀ ਆਪਣੀ ਜਿਹੜੀ ਪੁਰਾਤਨ ਇਤਿਹਾਸ ਆ ਉਹ ਸਾਂਭ ਰਹੇ ਨੇ।
ਪਰ
ਜਿਵੇਂ ਆਪਾਂ ਦੇਖੀਏ ਆਪਣਾ ਸਿੱਖ ਇਤਿਹਾਸ ਦੇਖੀਏ, ਪੁਰਾਤਨ ਇਮਾਰਤਾਂ ਜਿਹੜੀਆਂ ਨੇ ਵੀ pakistan ਦੇ ਵਿੱਚ ਰਹਿ ਗਈਆਂ। ਜਿਵੇਂ ਹੁਣ ਪਿੱਛੇ ਇੱਕ ਬਲੌਗਰ ਨੇ Video ਪਾਈ ਹੋਈ ਸੀਗੀ, ਮਹਾਰਾਜਾ ਰਣਜੀਤ ਸਿੰਘ ਦੇ ਜਿਹੜੀ ਉਹ ਜਨਮ ਸਥਾਨ ਦੀ ਜਿਹੜੀ ਹਵੇਲੀ ਸੀਗੀ ਉਹ ਦਿਖਾ ਦਿਖਾਈ ਸੀ, ਉਹ ਖੰਡਰ ਹੋ ਗਈ। ਕਿਤੇ ਨਾ ਕਿਤੇ ਉਹ ਕਹਿ ਸਕਦੇ ਹਾਂ ਵੀ ਉੱਥੋਂ ਦੀਆਂ ਸਰਕਾਰ ਕਹਿ ਸਕਦੇ ਹਾਂ ਜਾਂ ਉੱਥੋਂ ਦੇ ਲੋਕ ਕੇਅਰ ਨਹੀਂ ਕਰ ਰਹੇ। ਉੱਥੇ ਪਰ ਇੱਥੇ ਜੇ ਦੇਖੀਏ ਕਿਤੇ ਨਾ ਕਿਤੇ ਕੋਸ਼ਿਸ਼ ਕਰਨੀ ਚਾਹੀਦੀ ਹੈ ਹਰੇਕ ਧਰਮ ਨੂੰ ਆਪਦੀਆਂ ਪੁਰਾਤਨ ਇਮਾਰਤਾਂ, ਪੁਰਾਤਨ ਚੀਜ਼ਾਂ ਸਾਂਭਣ ਦੀ। ਜਿਵੇਂ ਆਹ ਜੜ੍ਹਾਂ ਦੇਖੀ ਆਪਾਂ, ਇਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਇਹਦੇ ਛੱਤ ਦੇ ਉੱਪਰ ਵੀ ਕੋਈ ਦਰਖਤ ਵਗੈਰਾ ਉੱਗ ਰਿਹਾ ਹੈਗਾ, ਜਿਹੜਾ ਇਹ ਉਹਦੇ ਵਜ੍ਹਾ ਕਰਕੇ ਮੈਨੂੰ ਲੱਗਦਾ ਇੱਕ ਕਾਰਨ ਬਣ ਸਕਦਾ ਵੀ ਜਿਹੜੀਆਂ ਇਹ ਤਰੇੜਾਂ ਛੱਡ ਗਈ।
ਹਾਂ ਬਾਈ, ਜਿਵੇਂ ਉੱਥੇ ਕਹਿ ਵੀ ਰਹੇ ਸੀ ਨਾ ਜਿਵੇਂ ਬਜ਼ੁਰਗ ਕਿ ਜਿਹੜੇ ਜਿਵੇਂ ਹੁਣ ਪਿੱਛੇ ਜਿਹੇ ਸਾਫ਼ ਸਫਾਈ ਕੀਤੀ ਹੈ, ਕੋਈ ਉੱਤੇ ਦਰਖਤ ਉੱਗਰੇ ਹੋਏ ਸੀ, ਉਹਨਾਂ ਨੂੰ ਕਟਿੰਗ ਕੀਤੀ ਗਈ ਹੈ ਉਹਨਾਂ ਦੀ।
ਹੂੰ ਮੈਂ ਕਹਿੰਦਾ ਪਿੰਡ ਵਾਲਿਆਂ ਦਾ ਬਹੁਤ ਧੰਨਵਾਦ ਕਰਨਾ ਚਾਹੀਦਾ ਜਿਨ੍ਹਾਂ ਨੇ ਇੰਨੀ ਕੇਅਰ ਕੀਤੀ ਕਿ ਇਹ ਸੌ ਸਾਲ ਦੀ ਉਮਰ ਤੱਕ ਹਲੇ ਵਧੀਆ ਖੜੀ ਹੈਗੀ। ਤੇ ਆਹ ਮੇਰੇ ਖਿਆਲ ਦੇ ਵਿੱਚ ਕੁਝ ਲਿਖਿਆ ਵੀ ਹੋਇਆ ਗੁਰਮੀਤ, ਦੇਖ ਆਹ ਵੀ ਕੁਝ ਲਿਖਿਆ ਹੋਇਆ, ਇਹ ਉਹਨਾਂ ਦੀ ਸ਼ਾਇਦ ਉਰਦੂ ਭਾਸ਼ਾ ਮੇਰੇ ਖਿਆਲ ਦੇ ਵਿੱਚ ਇਹ।
ਵਾਕਈ ਜੇ ਕਿਸੇ ਨੂੰ ਇਹਦਾ ਅਰਥ ਪਤਾ ਹੋਵੇ ਤਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੇ ਕੀ ਹੈ ਨਾ, ਕਿਉਂਕਿ ਸਾਨੂੰ ਉਰਦੂ ਨਹੀਂ ਆਉਂਦੀ।
ਹੂੰ ਤੇ ਜਿੰਨਾ ਕੁ ਅਸੀਂ ਦੇਖਿਆ ਵੀ ਇੱਥੇ ਜਿਹੜਾ ਆਉਂਦੇ ਨੇਗੇ ਉਹ ਕੈਲੰਡਰ ਵਗੈਰਾ ਕੁਛ ਨਾ ਕੁਛ ਇੱਥੇ ਮੇਰੇ ਖਿਆਲ 'ਚ ਨਮਾਜ਼ ਵਗੈਰਾ ਪੜ੍ਹ ਕੇ ਤੇ ਜ਼ਰੂਰ ਕੁਛ ਨਾ ਕੁਛ ਇੱਥੇ ਲਿਖ ਕੇ ਜਾਂਦੇ ਨੇ ਸ਼ਾਇਦ।
ਹਾਂ, ਇਹ ਟਾਈਮ ਟੇਬਲ ਬਣਾਇਆ ਹੋਇਆ ਨਾ ਕੋਈ।
ਹੂੰ ਅੱਛਾ ਗੁਰਮੀਤ, ਇੱਕ ਆਹ ਜਿਹੜੀ ਚੀਜ਼ ਜ਼ਰੂਰ ਦਿਖਾ, ਆਹ ਜਿਹੜੀ ਲਿਖਤ ਮੈਂ ਗੂਗਲ ਟਰਾਂਸਲੇਟ ਦੇ ਉੱਤੇ ਥੋੜ੍ਹਾ ਜਿਹਾ ਕਰਕੇ ਦੇਖਿਆ ਸੀਗਾ, ਉਹਨੇ ਡਿਟੈਕਟ ਕਰਕੇ ਮੇਰੇ ਖਿਆਲ ਦੇ ਵਿੱਚ ਦੱਸਿਆ ਵੀ ਪਰਮਾਤਮਾ ਭਲਾ ਕਰੇ, ਅੱਲਾ ਭਲਾ ਕਰੇ। ਜੇ ਮੈਂ ਗਲਤ ਨਾ ਹੋਵਾਂ ਤਾਂ ਦਰਸ਼ਕਾਂ ਨੂੰ ਜ਼ਰੂਰ ਬੇਨਤੀ ਹੈ ਵੀ ਜੇ ਕੋਈ ਉਰਦੂ ਜਾਣਦਾ ਗਾ ਤਾਂ ਜੇ ਕੋਈ ਮੁਸਲਮਾਨ ਭਾਈਚਾਰੇ ਦਾ ਕੋਈ ਬੰਦਾ ਦੇਖ ਰਿਹਾ ਤਾਂ ਉਹ ਸਾਨੂੰ ਜ਼ਰੂਰ ਦੱਸੇ ਵੀ ਇਹ ਕੀ ਚੀਜ਼ ਲਿਖੀ ਹੋਈ ਹੈਗੀ। ਤੇ ਆਪਾਂ ਉੱਪਰ ਵੱਲ ਚੱਲਦੇ ਆਂਗੇ ਗੁਰਮੀਤ, ਉੱਪਰ ਦਿਖਾਈਏ ਕਿ ਉੱਪਰੋਂ ਜਿਹੜੀ ਇਹ ਮਸਜਿਦ ਹੈਗੀ ਉਹ ਕਿਵੇਂ ਹੈ। ਅੱਛਾ ਗੁਰਮੀਤ, ਇੱਕ ਗੱਲ ਨੋਟ ਕਰ, ਇਹ ਮਸਜਿਦ ਆ ਜਿਹੜੀ ਅੱਜ ਵੀ ਪਿੰਡ ਦੇ ਸਭ ਤੋਂ ਉੱਚੇ ਥਾਂ ਦੇ ਉੱਤੇ ਆ। ਜੇ ਆਸੇ-ਪਾਸੇ ਦੇ ਦਰਸ਼ਕਾਂ ਨੂੰ ਘਰ ਦਿਖਾ ਦੇ, ਹਲੇ ਵੀ ਨੀਵੇਂ ਆ ਕਿਤੇ ਨਾ ਕਿਤੇ। ਹਾਲਾਂਕਿ ਲੋਕ ਬਹੁਤ ਭਰਤਾਂ ਪਾ ਪਾ ਕੇ ਹੁਣ ਕੋਠੀਆਂ ਪਾਉਂਦੇ ਨੇ। ਗੁੰਬਦ ਦੇਖ ਆਪਣਾ ਗੁਰਮੀਤ, ਇਹ ਇਹ ਸੁਣਿਆ ਮੈਂ ਬਜ਼ੁਰਗਾਂ ਤੋਂ ਵੀ ਇਹ ਕਹਿੰਦੇ ਵੀ ਤਿੰਨ ਤੋਂ ਚਾਰ ਮਸਜਿਦ ਹੀ ਸੀਗੀਆਂ ਜਿਹੜੀਆਂ ਉਸ ਟਾਈਮ ਦੇ ਵਿੱਚ ਐਡੀਆਂ ਵੱਡੀਆਂ ਸੀਗੀਆਂ, ਵੱਡੀਆਂ ਮਸਜਿਦਾਂ ਦੇ ਵਿੱਚੋਂ ਇਹ ਇੱਕ। ਤੇ ਇਹਦਾ ਕੰਮ ਹੈਗਾ ਜਿਹੜਾ ਕਹਿੰਦੇ ਵੀ ਸੱਠ ਸਾਲ ਦੇ ਵਿੱਚ ਇਹ ਪੂਰੀ ਹੋਣੀ ਸੀਗੀ ਬਣ ਕੇ, ਪਰ ਇਹਦਾ ਵੀਹ ਕੁ ਸਾਲ ਸੁਣਿਆਗਾ ਵੀ ਇਹਦਾ ਜਿਹੜਾ ਕੰਮ ਸੀਗਾ ਉਸਾਰੀ ਦਾ ਉਹ ਚੱਲਿਆ। ਤੇ ਸੰਤਾਲੀ ਦੀ ਵੰਡ ਤੋਂ ਬਾਅਦ ਜੋ ਸਿਚੁਏਸ਼ਨ ਬਣੀ ਉਹਨੇ ਕਿਤੇ ਨਾ ਕਿਤੇ ਉਸ ਵਜ੍ਹਾ ਕਰਕੇ ਇਹ ਬਿਲਕੁਲ ਇਹ ਅਧੂਰੀ ਰਹਿ ਗਈ ਜਿਹੜੀ।
ਮੈਂ ਕਹਿੰਦਾ
ਯਾਰ ਜਿਹੜੇ ਉਦੋਂ ਮੈਂ ਸੁਣਿਆ ਵੀ ਮਾਸਟਰ ਕਹਿੰਦੇ ਹੁੰਦੇ ਸੀ ਮਿਸਤਰੀਆਂ ਨੂੰ ਉਦੋਂ, ਹੈ ਗੁਰਮੀਤ?
ਹਾਂਜੀ।
ਮਾਸਟਰ ਕਹਿੰਦੇ ਹੁੰਦੇ ਸੀ ਉਦੋਂ ਮਿਸਤਰੀਆਂ ਨੂੰ। ਤੇ ਦੇਖ ਵੀ ਕਿਆ ਕਲਾਕਾਰੀ ਹੋਊਗੀ ਨਾ ਜਿਹੜੀ ਇਹ ਪੁਰਾਤਨ ਇਮਾਰਤਾਂ ਦੀ ਜਿਹੜੀ ਖੂਬਸੂਰਤੀ ਹੁੰਦੀ ਹੈਗੀ ਉਹ ਅਲੱਗ ਹੀ ਹੁੰਦੀ ਹੈਗੀ। ਤੇ ਹਾਲਾਂਕਿ ਹੁਣ ਮੁੜ ਮੁੜ ਫੇਰ ਉਹ ਟ੍ਰੈਂਡ ਜਿਹਾ ਚੱਲ ਪਿਆ ਦੁਬਾਰੇ ਪੁਰਾਤਨ ਇਮਾਰਤਾਂ ਵਾਂਗੂ, ਜਿਹੜੀ ਕਿ ਇਮਾਰਤਾਂ ਘਰ ਬਣਾਉਣ ਲੱਗ ਗਏ ਲੋਕ।
ਜਿਵੇਂ ਆਪਾਂ ਦੇਖੀਏ ਨਾ, ਇੱਥੇ ਦਰਖਤ ਦੀ ਕਟਿੰਗ ਕੀਤੀ ਹੋਈ ਆ, ਜਿਵੇਂ ਦਰਖਤ ਹੋ ਗਏ ਸੀ ਇੱਥੇ ਪਰ ਕਟਿੰਗ ਕਰ ਦਿੱਤੀ ਗਈ ਆ ਹੁਣ, ਤੇ ਉਹਨਾਂ ਨੂੰ ਮੈਨੂੰ ਲੱਗਦਾ ਤੇਲ ਤੂਲ ਪਾ ਕੇ ਅੱਗ ਵੀ ਲਾ ਦਿੱਤੀ ਗਈ ਆ।
ਬਿਲਕੁਲ, ਉਹ ਕਿਤੇ ਨਾ ਕਿਤੇ ਫਿਰ ਗੁਰਮੀਤ ਜਿਹੜਾ ਕਿ ਇਹਨੂੰ ਨੁਕਸਾਨ ਪਹੁੰਚਾ ਰਹੇ ਸੀ। ਤੇੜਾਂ ਜਿਹੜੀਆਂ ਆ ਰਹੀਆਂ ਸੀ ਆਪਾਂ ਥੱਲੇ ਦੇਖੀਆਂ ਨੇ, ਉਹ ਤੇੜਾਂ ਕਿਤੇ ਨਾ ਕਿਤੇ ਦਰਖਤਾਂ ਦੀ ਵਜ੍ਹਾ ਕਰਕੇ ਸੀਗੀਆਂ। ਜੋ ਟਾਈਮ ਸਿਰ ਦੇ ਉੱਤੇ ਜੇ ਉਹ ਵੱਢੇ ਜਾਂਦੇ ਤਾਂ ਉਹ ਸ਼ਾਇਦ ਇਹਦੀ ਖੂਬਸੂਰਤੀ ਹੋਰ ਵੀ ਹੁੰਦੀ, ਅਲੱਗ ਹੁੰਦੀ। ਅੱਛਾ ਗੁਰਮੀਤ, ਇਹ ਦੇਖ ਆ ਇੱਥੇ ਕਹਿੰਦੇ ਸੁਰੰਗ ਹੁੰਦੀ ਸੀਗੀ ਜਿਹੜੀ ਥੱਲੇ ਜਾਂਦੀ ਸੀਗੀ। ਥੱਲੇ ਵੀ ਕੋਈ ਮੇਰੇ ਖਿਆਲ ਦੇ ਵਿੱਚ ਹੈ ਇਹਦੇ ਬੇਸਮੈਂਟ ਦੇ ਵਿੱਚ ਕੁਛ, ਪਰ ਉਹ ਸੁਣਦੇ ਆ ਬਜ਼ੁਰਗਾਂ ਤੋਂ ਵੀ ਥੱਲੇ ਬੱਚੇ ਜ਼ਿਆਦਾ ਜਾਣ ਲੱਗ ਗਏ ਸੀਗੇ ਕਹਿੰਦੇ ਸਟਾਰਟਿੰਗ ਦੇ ਵਿੱਚ, ਫਿਰ ਉਹ ਸੇਫਟੀ ਨੂੰ ਦੇਖਦੇ ਹੋਏ ਕਹਿੰਦੇ ਵੀ ਉਹ ਬੰਦ ਕਰ ਦਿੱਤੀ ਗਈ ਹੈ। ਅੱਛਾ ਗੁਰਮੀਤ, ਮੈਂ ਜਿਵੇਂ ਸੁਣਿਆਗਾ ਵੀ ਇੱਧਰਲੇ ਪਾਸੇ ਨਾ ਇੱਕ ਢੱਕਣ ਵੀ ਆ ਕਹਿੰਦੇ ਸੁਰੰਗ ਦਾ।
ਇਹ ਮੈਨੂੰ ਲੱਗਦਾ ਇਹ ਬਾਅਦ ਦੇ ਵਿੱਚ ਬਣਾਈ ਪਈ ਹੈ, ਕਿਉਂਕਿ ਇਹਦੀ ਸੀਮਿੰਟ ਦੇ ਵਿੱਚ ਚਿੰਤੀ ਕੀਤੀ ਹੋਈ ਹੈ ਨਾ।
ਇਹ ਇਹ ਤਾਂ ਫਿਰ ਇਹ ਤਾਂ ਫਿਰ ਉਹ ਆ ਗਿਆ ਨਾ, ਇਹ ਉਹ ਕਮਰਾ ਆ ਗਿਆ ਕਹਿੰਦੇ ਜਿਹੜਾ ਪਿੰਡ ਵਾਸੀਆਂ ਨੇ ਪਰਮਿਸ਼ਨ ਲੈ ਕੇ ਗੁਰੂ ਮਹਾਰਾਜ ਦੇ ਸਰੂਪ ਕਹਿੰਦੇ ਇੱਥੇ ਰੱਖੇ ਸੀਗੇ।
ਇੱਧਰ ਐਜ ਇੱਕ ਵਾਰੀ ਗੁਰਦੁਆਰਾ।
ਐਜ਼ ਇੱਕ ਵਾਰੀ ਗੁਰੂ ਘਰ ਦੇ ਲਈ ਯੂਜ਼ ਕਰਨ ਲੱਗੇ ਸੀਗੇ ਮਸਜਿਦ ਨੂੰ ਫਿਰ, ਕਿਉਂਕਿ ਇਹ ਕੰਪਲੀਟ ਹੈ ਕਿ ਹਲੇ ਕੰਮ ਉਸਾਰੀ ਦਾ ਚੱਲ ਰਿਹਾ ਸੀ, ਪਰ ਇਹ ਤੇ ਨਮਾਜ਼ ਪੜ੍ਹਨੀ ਮੇਰੇ ਖਿਆਲ ਦੇ ਵਿੱਚ ਹਲੇ ਅੱਗੇ ਜਿਹੜਾ ਕੰਮ ਚੱਲਣਾ ਸੀਗਾ ਉਹ। ਬਾਕੀ ਇੱਥੇ ਇਸ ਏਰੀਏ ਦੇ ਵਿੱਚ ਕਹਿੰਦੇ ਆ ਵੀ ਇੱਥੇ ਕੋਈ ਸੁਰੰਗ ਦਾ ਢੱਕਣ ਢੁੱਕਣ ਵੀ ਹੈ ਸ਼ਾਇਦ, ਤੇ ਬਾਕੀ ਬਜ਼ੁਰਗਾਂ ਦੀਆਂ ਸੁਣੀਆਂ ਹੋਈਆਂ ਗੱਲਾਂ ਹੀ ਦੱਸ ਰਹੇ ਆ।
ਬਾਕੀ ਜਸ ਬਾਕੀ ਜਸਪ੍ਰੀਤ, ਆਹ ਦੇਖਣਾ ਜਿਹੜਾ ਮਾਰਬਲ ਲੱਗਿਆ ਹੋਇਆ, ਕਹਿੰਦੇ ਉਹਨਾਂ ਟਾਈਮਾਂ ਦੇ ਵਿੱਚ ਊਠਾਂ ਦੇ ਉੱਤੇ ਲਿਆਇਆ ਜਾਂਦਾ ਸੀ, ਕਿਉਂਕਿ ਆਪਣੇ ਨੇੜੇ ਤੇੜੇ ਨਾ ਤਾਂ ਕੋਈ ਇੱਥੇ ਰੇਲਵੇ ਸਟੇਸ਼ਨ ਸੀ।
ਹਾਂ, ਇਹ ਇਹ ਵੀ ਮੈਂ ਤੁਹਾਨੂੰ ਦੱਸਦਾ, ਇਹ ਵੀ ਮਲੇਰਕੋਟਲੇ ਉੱਥੋਂ ਕੋਈ ਟ੍ਰੇਨ ਆਉਂਦੀ ਸੀ, ਉੱਥੋਂ ਕਹਿੰਦੇ ਫਿਰ ਊਠਾਂ ਰਾਹੀਂ ਇਹ ਮਾਰਬਲ ਲਿਆਂਦਾ ਗਿਆ ਹੈਗਾ। ਤੂੰ ਇੱਕ ਚੀਜ਼ ਨੋਟ ਕਰ ਵੀ ਜੇ ਅੱਜ ਆਪਾਂ ਘਰੇ ਮਾਰਬਲ ਲਾਉਣੇ ਆ ਤਾਂ ਉਹ ਕਿਤੇ ਨਾ ਕਿਤੇ ਉਹਦੀ ਚਮਕ ਆ ਜਿਹੜੀ ਉਹ ਖਤਮ ਹੋ ਜਾਂਦੀ ਆ ਥੋੜ੍ਹੇ ਟਾਈਮ ਬਾਅਦ। ਪਰ ਇਹ ਦੇਖੀ ਹੁਣ ਇਹਨੂੰ ਆਪਾਂ ਜਿਵੇਂ ਦੱਸਿਆ ਵੀ ਛਿਆਨਵੇਂ ਸਤਾਨਵੇਂ ਸਾਲ ਹੋ ਗਏ ਨੇ, ਇਹਦੀ ਚਮਕ ਜੇ ਆਪਾਂ ਇੱਕ ਵਾਰੀ ਪਾਣੀ ਮਾਰ ਕੇ ਇਹਨੂੰ ਧੋਤਾ ਹੋਵੇ ਤਾਂ ਚਮਕ ਇਹਦੀ ਦੁੱਗਣਾ ਨਿਖਾਰ ਆਊਗਾ। ਬਹੁਤ ਸੋਹਣੀ ਜੇ ਦੇਖੀਏ ਉਸ ਟਾਈਮ ਜਿਹੜੀ ਕਾਰੀਗਰੀ ਹੁੰਦੀ ਸੀਗੀ ਬਹੁਤ ਸੋਹਣੀ ਹੁੰਦੀ ਸੀਗੀ ਤੇ ਮਜ਼ਬੂਤੀ ਵਾਲਾ ਕੰਮ ਹੁੰਦਾ ਸੀ ਜੇ ਮੇਨ ਦੇਖੀਏ ਤਾਂ। ਅੱਛਾ ਇੱਕ ਚੀਜ਼ ਹੋਰ ਗੁਰਮੀਤ, ਮੈਂ ਪਿੰਡ ਦੇ ਬਜ਼ੁਰਗਾਂ ਤੋਂ ਸੁਣਿਆ ਵੀ ਜਿਹੜੀ ਇੱਥੇ ਪਿੰਡ ਦੇ ਵਿੱਚ ਉਦੋਂ ਪੰਜ ਖੂਹ ਹੁੰਦੇ ਸੀਗੇ, ਚਾਰ ਪੰਜ ਖੂਹ ਹੁੰਦੇ ਸੀ ਪੁਰਾਤਨ ਜਿਹੜੇ ਸਟਾਰਟਿੰਗ ਦੇ ਵਿੱਚ ਸੀ। ਇੱਕ ਉਹਨਾਂ ਵਿੱਚੋਂ ਇੱਕ ਖੂਹ ਆ ਜਿਹੜਾ ਇੱਥੇ ਆ ਉਹ।
ਆਹ ਸੀ ਉਹ ਖੂਹ ਜਿਹੜਾ ਹਲੇ ਵੀ ਮੌਜੂਦ ਹੈਗਾ ਤੇ ਇਹਦੇ ਵਿੱਚ ਕਹਿੰਦੇ ਵੀ ਨਲਕਾ ਲਾ ਕੇ ਇੱਕ ਵਾਰੀ ਵਰਤੋਂ ਦੇ ਵਿੱਚ ਲੈਣ ਲੱਗ ਗਏ ਸੀ। ਇਹ ਪੁਰਾਤਨ ਖੂਹ ਆ ਜਿਹੜਾ ਵੀ ਮੰਨ ਲਓ ਦੇਖ ਲਓ ਵੀ ਸੌ ਸਾਲ ਤੱਕ ਇਹਨੂੰ ਹੋ ਹੋਣ ਜਾ ਰਿਹਾ ਹੈਗਾ। ਸਭ ਤੋਂ ਉੱਚਾ ਖੂਹ ਹੁੰਦਾ ਸੀ ਇਹ ਜਿਹੜਾ ਮਸਜਿਦ ਦੇ ਵਿੱਚ ਆ, ਤੇ ਲੋਕ ਪੀਣ ਨੂੰ ਪਾਣੀ ਵਰਤਦੇ ਹੁੰਦੇ ਸੀ, ਉਹ ਇਸੇ ਖੂਹ ਤੋਂ ਵਰਤਦੇ ਹੁੰਦੇ ਸੀਗੇ। ਜੇ ਹੁਣ ਦੇਖੀਏ ਸਰਕਾਰਾਂ ਨੇ ਕਿਹਾ ਵੀ ਖੂਹ ਬੰਦ ਕਰ ਦਿੱਤੇ ਗਏ ਨੇ ਤੇ ਇਹ ਵੀ ਕਿਤੇ ਨਾ ਕਿਤੇ ਲੈਂਟਰ ਪਾ ਕੇ ਪੂਰਾ ਸੇਫ ਰੱਖਿਆ ਹੋਇਆ ਹੈਗਾ, ਪਰ ਇਹ ਦੇਖੀਏ ਜੇ ਇਹ ਬਹੁਤ ਪੁਰਾਣਾ ਗਾ। ਬਾਕੀ ਗੁਰਮੀਤ ਤੂੰ ਸਾਰੇ ਸਾਰੇ ਪਾਸੋਂ ਦਿਖਾ ਦੀ Video ਦੇ ਵਿੱਚ ਆਪਣੇ ਦਰਸ਼ਕਾਂ ਨੂੰ ਵੀ ਇਹ ਜਿਹੜੀ ਪੁਰਾਤਨ ਮਸਜਿਦ ਹੈਗੀ, ਇਹਦੀ ਖੂਬਸੂਰਤੀ ਹੈ ਜਿਹੜੀ ਉਹ ਹਜੇ ਵੀ ਬਰਕਰਾਰ ਹੈ।
ਬਾਕੀ ਇੱਕ ਗੱਲ ਹੋਰ, ਆਪਾਂ ਨੀਚੇ ਦੁਕਾਨਾਂ ਜੀਆਂ ਬਣੀਆਂ ਦੇਖੀਆਂ ਹੋਈਆਂ ਜਸਪ੍ਰੀਤ, ਉਹ ਆਪਾਂ ਦੇਖੀਏ ਜਿਵੇਂ ਆ ਦਰਖਤ ਉੱਗਰੇ ਹੋਏ ਆ, ਇੱਥੇ ਤਾਂ ਮਿੱਟੀ ਆ, ਪਿੰਡ ਵਾਲੇ ਕਹਿੰਦੇ ਆਹ ਜਗ੍ਹਾ ਤੇ ਤਾਂ ਮਿੱਟੀ ਪਾਈ ਹੋਈ ਆ, ਪਰ ਜਿਹੜਾ ਆਪਾਂ ਸੁਰੰਗ ਵਾਲੀ ਸਾਈਡ ਕਹਿ ਰਹੇ ਸੀ ਉਧਰੋਂ ਖਾਲੀ ਆ।
ਜਿਹੜੀ ਆਪਾਂ ਸੁਰੰਗ ਦੀ ਗੱਲ ਕਰੀ ਸੀ ਉਹ ਨਾ ਕਿਤੇ ਨਾ ਕਿਤੇ ਬੇਸਮੈਂਟ ਸੀਗੀ ਜਿਹੜੀ, ਉਹ ਸੁਣਿਆ ਵੀ ਜਿਹੜੇ ਥੱਲੇ ਉਹਦੇ ਇੱਕ ਦੋ ਦਰਵਾਜ਼ੇ ਕਰਤੇ ਸੀ ਬਾਅਦ 'ਚ, ਕਿਉਂਕਿ ਬੱਚੇ ਸੀ ਜਿਹੜੇ ਥੱਲੋਂ ਦੀ ਜਾਂਦੇ ਸੀਗੇ, ਪਰ ਉਹ ਉੱਪਰੋਂ ਕਹਿੰਦੇ ਬੰਦ ਕਰਤਾ ਸੀ, ਸਾਈਡਾਂ ਤੋਂ ਦੀਵਾਰਾਂ ਸੀਗੀਆਂ। ਉਹ ਜ਼ਰੂਰ ਦਿਖਾਈ, ਬਾਹਰ ਉਹਦੇ ਗੇਟ ਵੀ ਹੈਗੇ, ਉਹ ਬਾਅਦ 'ਚ ਕਮਰਿਆਂ ਦਾ ਰੂਪ ਦਿੱਤਾ ਗਿਆ ਸੀ ਉਸ ਨੂੰ। ਸੋ ਇਹ Video ਬਣਾਉਣ ਦਾ ਜੀ ਇੱਕੋ ਇੱਕ ਮਕਸਦ ਸੀਗਾ ਵੀ ਜਿਵੇਂ ਵੰਡ ਦੇ ਦੌਰਾਨ ਦੇਖੀਏ ਤਾਂ ਬਹੁਤ ਜਾਣੇ ਜਿਹੜੇ ਵਿਛੜ ਗਏ ਸੀ, ਇੱਕ ਦੂਜੇ ਥਾਵਾਂ 'ਤੇ ਚਲੇ ਗਏ ਸੀ, ਥਾਵਾਂ ਰਹਿਣ ਬਸੇਰੇ ਛੱਡ ਕੇ। ਅਤੇ ਇਸ Video ਦੇ ਰਾਹੀਂ ਜੇਕਰ ਕੋਈ ਵੀਰ ਭਾਈ ਜਾਂ ਕੋਈ ਪਰਿਵਾਰ ਅਜਿਹਾ Video ਦੇਖ ਰਿਹਾ ਜੋ ਇਸ ਪਿੰਡ 'ਚੋਂ ਗਿਆ ਹੋਵੇ ਜਾਂ ਉਹਨਾਂ ਦੇ ਗਾਹਾਂ ਕੋਈ ਬਜ਼ੁਰਗਾਂ ਨੇ ਕੋਈ ਆਪਦੀ ਦੱਸੀ ਹੋਵੇ, ਸਟੋਰੀ ਦੱਸੀ ਹੋਵੇ ਪੁਰਾਣੀ, ਅਤੇ ਇਸ ਪਿੰਡ ਦੇ ਵਿੱਚ ਆ ਕੇ ਮਸਜਿਦ ਅੱਜ ਵੀ ਮੌਜੂਦ ਹੈ। ਇਹ ਸੌ ਸਾਲ ਦੀ ਹੋ ਜਾਣੀ ਹੈਗੀ ਦੋ ਤਿੰਨ ਸਾਲਾਂ ਤੱਕ, ਸਤਾਨਵੇਂ ਸਾਲ ਇਸ ਨੂੰ ਮਸਜਿਦ ਨੂੰ ਬਣੇ ਹੋਗੇ। ਅਤੇ ਜ਼ਰੂਰ ਵਿਜ਼ਿਟ ਕਰਨ, ਇਹ ਦੇਖ ਕੇ ਜਾਣ, ਕਿਉਂਕਿ ਆਪਦੇ ਜਿਹੜੇ ਵੀ ਮਜ਼ਹਬ ਹੁੰਦਾ, ਧਰਮ ਹੁੰਦਾ ਗਾ, ਉਹਦੀਆਂ ਪੁਰਾਤਨ ਇਮਾਰਤਾਂ ਦੇਖਣਾ ਇਹ ਸਾਡਾ ਫਰਜ਼ ਹੈ। ਅਤੇ ਜੇ ਅਸੀਂ ਦੇਖੀਏ ਵੀ ਜਿਵੇਂ pakistan ਦੇ ਵਿੱਚ ਕੁਛ ਲੋਕ ਨੇ ਜਿਹੜੇ ਕਿ ਸਿੱਖ ਧਰਮ ਦੀਆਂ ਇਮਾਰਤਾਂ ਨੂੰ ਸਾਂਭੀ ਬੈਠੇ ਨੇ, ਜੇ ਉਹ ਇੱਧਰਲੇ punjab ਨੂੰ ਜਿਹੜੇ ਕਿ ਦੇਖਣ ਦਾ ਮੌਕਾ ਮਿਲਦਾ, ਇਸੇ ਤਰ੍ਹਾਂ ਅਸੀਂ ਵੀ ਇਸ Video ਰਾਹੀਂ pakistan ਵਿੱਚ ਰਹਿ ਰਹੇ ਸਾਡੇ ਭਾਈਚਾਰੇ ਨੂੰ ਹੋਰ ਮਜ਼ਬੂਤ ਕਰਨ ਲਈ ਇਹ Video ਬਣਾਈ ਹੈ। ਅਤੇ ਉਮੀਦ ਹੈ Video ਪਸੰਦ ਆਈ ਹੋਊਗੀ। Video ਨੂੰ ਸ਼ੇਅਰ ਜ਼ਰੂਰ ਕਰ ਦਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।